ਕਿਉਂਕਿ ਅੱਜ ਚਮਤਕਾਰੀ ਸੰਡੇ ਹੈ। ਔਰ ਜਿਹੜੇ ਲੋਕ ਜਿੰਨਾ ਜਿੰਨਾ ਨੇ ਵੀ ਉਹਨੂੰ ਪੁਕਾਰਿਆ, ਉਹਨਾਂ ਨੇ ਐਸਾ ਵੱਡਾ ਚਮਤਕਾਰ ਪਾਇਆ, ਅੱਜ ਉਹਨਾਂ ਦੇ ਨਾਮ ਬਾਈਬਲ 'ਚ ਦਰਜ ਹੈ। ਚੁੱਕੋ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾਲੀ ਵਜਾ ਕੇ ਪਵਿੱਤਰ ਆਤਮਾ ਜੀ ਦਾ, ਪਵਿੱਤਰ ਆਤਮਾ ਜੀ ਜਿਹੜੇ ਜਿਹੜੇ ਚਮਤਕਾਰਾਂ ਦਾ ਰਸਤਾ ਹੈ, ਜਿਹੜੇ ਜਿਨ੍ਹਾਂ ਦੇ ਦੁਆਰਾ ਪਰਮੇਸ਼ਰ ਵੱਡੇ ਵੱਡੇ ਚਮਤਕਾਰ ਕਰਦੇ ਆ। ਜਿਹੜੇ ਚਾਹੁੰਦੇ ਆ ਵੱਡਾ ਚਮਤਕਾਰ ਵੇਖਣਾ ਤੇ ਬਲ ਨਾਲ, ਬਲ ਬਲ ਦਿਖਾਉਂਦੇ ਹੋਏ, जोर से, बल से, बल से, बल से ताली बजा के अपने मुंह से बोलो, पवित्र आत्मा जी आपका स्वागत है।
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 ਬੋਲੋ ਬੋਲੋ ਬੋਲੋ, ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੈ।
ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੈ।
ਮੇਰੇ ਜੀਵਨ ਦੇ ਅੰਦਰ, ਮੇਰੇ ਘਰ ਦੇ ਅੰਦਰ, ਮੇਰੇ ਬੱਚਿਆਂ ਦੇ ਜੀਵਨ ਦੇ ਅੰਦਰ, ਮੇਰੇ ਕਾਰੋਬਾਰ ਦੇ ਅੰਦਰ।
ਮੇਰੇ ਜੀਵਨ ਦੇ ਅੰਦਰ, ਮੇਰੇ ਘਰ ਦੇ ਅੰਦਰ, ਮੇਰੇ ਬੱਚਿਆਂ ਦੇ ਜੀਵਨ ਦੇ ਅੰਦਰ, ਮੇਰੇ ਕਾਰੋਬਾਰ ਦੇ ਅੰਦਰ।
ਬੋਲੋ ਬੋਲੋ ਬੋਲੋ, ਜਿਹੜਾ ਜਿਹੜਾ ਹਿੱਸਾ ਕਮਜ਼ੋਰ ਆ, ਜਿੱਥੇ ਚਮਤਕਾਰ ਚਾਹੁੰਦੇ ਆ, ਬੋਲੋ ਉੱਥੇ, ਬੋਲੋ ਬੋਲੋ, ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੈ। ਅਗਰ ਤੁਹਾਡਾ ਗਰਭ ਕਮਜ਼ੋਰ ਹੈ ਤੇ ਗਰਭ 'ਚ ਸਵਾਗਤ ਕਰੋ। ਅਗਰ ਗਰਭ ਖਾਲੀ ਹੈ ਤੇ ਸਵਾਗਤ ਕਰੋ ਪਵਿੱਤਰ ਆਤਮਾ ਜੀ ਦਾ। ਗਰਭ ਬੱਚਿਆਂ ਦੇ ਨਾਲ ਭਰ ਦੇਗਾ, ਬੱਚਿਆਂ ਦੇ ਨਾਲ। ਜੇ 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 ਕਾਰੋਬਾਰ ਖਾਲੀ ਹੈ ਤੇ ਕਾਰੋਬਾਰ 'ਚ ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ। ਜੇ ਜੇ ਲੀਵਰ ਖਤਮ ਹੋ ਚੁੱਕਾ ਹੈ, ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ। ਅਗਰ ਕਿਡਨੀਆਂ ਮਰ ਚੁੱਕੀਆਂ, ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ। ਜਿਹੜੇ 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 ਬਲ ਨਾਲ ਬਲ ਨਾਲ ਸਵਾਗਤ ਕਰ ਰਹੇ ਪਵਿੱਤਰ ਆਤਮਾ ਜੀ ਦਾ, ਉਹ ਉਹ ਵੱਡੇ ਚਮਤਕਾਰ ਪਾਉਣਗੇ ਅੱਜ। ਵੱਡੇ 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 ਚਮਤਕਾਰ ਪਾਉਣਗੇ।
ਆਮੀਨ। ਆਮੀਨ।
ਕਰੋ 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 ਸਵਾਗਤ ਪਵਿੱਤਰ ਆਤਮਾ ਜੀ ਦਾ, ਕਿਉਂਕਿ ਅੱਜ ਅੱਜ ਚਮਤਕਾਰੀ ਸੰਡੇ ਵਾਲੇ ਦਿਨ ਉਹ ਤੁਹਾਨੂੰ ਦੁੱਖਾਂ ਚੋਂ ਕੱਢ ਕੇ ਅੱਜ ਨਵਾਂ ਕਰਕੇ ਭੇਜੂਗਾ ਤੁਹਾਨੂੰ,
ਆਮੀਨ। ਆਮੀਨ।
ਨਵਾਂ ਕਰਕੇ ਭੇਜੂਗਾ।
ਆਮੀਨ।
ਮੈਂ ਮੈਂ ਕਿਉਂ ਕਿਹਾ ਨਵਾਂ ਕਰਕੇ ਭੇਜੂਗਾ? ਕਿਉਂਕਿ ਅੱਜ ਹੁਣੇ ਗਵਾਹੀ ਸੁਣ ਰਹੇ ਸੀ ਤੁਸੀਂ, ਉਹ ਮਾਤਾ ਜੀ ਆਪਣੇ ਬੇਟੇ ਦੇ ਨਾਲ ਖੜੇ ਹੋਏ ਸਨ, ਰਾਜਸਥਾਨ ਤੋਂ ਹੈ, ਤਲਵਾੜਾ ਝੀਲ ਤੋਂ। ਉਹ ਬੇਟੇ ਦੇ ਘਰ 'ਚ ਉਸ ਮਾਤਾ ਦੇ ਇੰਨੀ ਲੜਾਈ ਸੀ ਰੋਜ਼ ਕਿ ਬੇਟੇ ਨੇ ਉਸ ਮਾਤਾ ਨੂੰ ਕੁੱਟ ਕੇ ਘਰੋਂ ਕੱਢਿਆ ਹੋਇਆ ਸੀਗਾ। ਔਰ ਮਾਤਾ ਜੀ ਕਿੰਨੇ ਸੰਡੇ ਤੋਂ ਇੱਥੇ ਹੀ ਰਹਿ ਰਹੇ ਸਨ, ਆਪਣੇ ਘਰ ਰਹਿ ਰਹੇ ਸਨ, ਆਪਾਂ ਰੱਖਿਆ ਹੋਇਆ ਸੀ। ਉਹ ਕਹਿੰਦੇ ਕਿੱਥੇ ਜਾਵਾਂ, ਰਿਸ਼ਤੇਦਾਰਾਂ ਕੋਲੋਂ ਮੈਨੂੰ ਲੱਭ ਲੈਣਾ ਉਹਨੇ, ਉਹ ਫੋਨ ਕਰਦਾ ਪਿੱਛੇ, ਪਰ ਮੈਂ ਚਾਹੁੰਦੀ ਨਹੀਂ ਦੱਸਣਾ, ਇਹ ਨਾ ਹੋਵੇ ਕਿ ਮੈਨੂੰ ਮਾਰ ਦਵੇ ਉਹ। ਪਰ ਜਦੋਂ ਮਹਾ ਸਾਮਰਥ ਚ ਆਏ, ਇੱਥੇ ਹੀ ਰੱਖ ਲਿਆ, ਰਹਿ ਲੋ, ਕੋਈ ਨਹੀਂ ਹੈ, ਰੱਬ ਦਾ ਘਰ ਹੈ, ਜਦੋਂ ਠੀਕ ਹੋਊਗਾ ਉਦੋਂ ਚਲੇ ਜਾਓ। ਪਰ ਮਾਤਾ ਜੀ ਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ, ਲੰਗਰਾਂ ਦੇ ਅੰਦਰ ਲੋਕਾਂ ਨੂੰ ਸੰਭਾਲਣਾ ਸ਼ੁਰੂ ਕਰ ਦਿੱਤਾ।
ਔਰ ਜਦੋਂ ਸਵਾਗਤ ਹੁੰਦਾ ਸੀ, ਉਦੋਂ ਇਹ ਮਾਤਾ ਸਵਾਗਤ ਕਰਦੇ ਸੀ ਆਪਣੇ ਘਰ ਦੇ ਅੰਦਰ, ਆਪਣੇ ਬੱਚਿਆਂ ਦੇ ਅੰਦਰ, ਆਪਣੇ ਉਸ ਬੇਟੇ ਦੇ ਅੰਦਰ ਜਿਹੜਾ ਚੰਗਾ ਭਲਾ ਹੈ, ਸੋਹਣਾ ਸੁਨੱਖਾ ਹੈ, ਸੁੱਧ ਬੁੱਧ ਸਾਰਾ ਹੈ, ਪਰ ਦੁਸ਼ਟ ਆਤਮਾ ਨੇ ਉਹਦੀ ਸੁੱਧ ਬੁੱਧ ਨੂੰ ਮਾਰਿਆ ਹੋਇਆ ਸੀਗਾ। ਨਹੀਂ ਤੇ ਕੌਣ ਮਾਰਦਾ ਆਪਣੀ ਮਾਤਾ ਨੂੰ? ਕੌਣ ਮਾਰਦਾ ਆਪਣੇ ਬੱਚਿਆਂ ਨੂੰ? ਕੌਣ ਮਾਰਦਾ ਆਪਣੀ ਬੇਟੀ ਨੂੰ? ਕੌਣ ਕਰਦਾ ਗੰਦੇ ਕੰਮ? ਕੌਣ ਕਰਦਾ ਗਲਤ ਵਿਚਾਰ? ਚੰਗਾ ਭਲਾ ਬੰਦਾ ਕਦੇ ਗਲਤ ਕੰਮ ਨਹੀਂ ਕਰਦਾ। ਉਹ ਤੋਂ ਕਰਾਉਂਦਾ ਕੌਣ ਹੈ? ਦੁਸ਼ਟ ਆਤਮਾ, ਜਾਦੂ ਟੂਣੇ। ਔਰ ਜਦੋਂ ਤੁਸੀਂ ਸਵਾਗਤ ਕਰਦੇ ਆ, ਉਹ ਸਭ ਬਲਾਵਾਂ, ਸਭ ਦੁਸ਼ਟ ਆਤਮਾ, ਅਸ਼ੁੱਧ ਆਤਮਾਵਾਂ, ਉਹਦੀ ਪਾਵਰ ਟੁੱਟਦੀ ਹੈ ਜਦੋਂ ਤੁਸੀਂ ਤਾਲੀਆਂ ਦੇ ਨਾਲ ਸਵਾਗਤ ਕਰਦੇ ਆ। ਤਾਂ ਤਾਂ ਕਹਿੰਦਾ ਮੈਂ ਕਿ ਵੱਡੇ ਚਮਤਕਾਰਾਂ ਦਾ ਸਰੋਤ, ਵੱਡੇ ਚਮਤਕਾਰਾਂ ਦਾ ਨਤੀਜਾ, ਉਹਦਾ ਰਿਜ਼ਲਟ ਹੀ ਹੈ ਕਿ ਤੁਸੀਂ ਪਵਿੱਤਰ ਆਤਮਾ ਦਾ ਸਵਾਗਤ ਕੀਤਾ ਉਦੋਂ ਜਦੋਂ ਤੁਸੀਂ ਦੁਖੀ ਖੜੇ ਸੀ ਇੱਥੇ। ਅੱਜ ਸੁਖੀ ਆ ਤੁਸੀਂ, ਤਾਲੀਆਂ ਵਜਾ ਰਹੇ, ਗਵਾਹੀ ਦੇ ਰਹੇ। ਕਿਉਂ? ਕਿਉਂਕਿ ਤੁਸੀਂ ਮੇਰੇ ਕਹਿਣ ਤੇ ਸਵਾਗਤ ਕੀਤਾ ਦੁਖੀ ਹੋਇਆਂ ਨੇ ਕਿ ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਹੈ। ਕੈਂਸਰ 'ਚ ਤੁਸੀਂ ਸਵਾਗਤ ਕੀਤਾ, ਆਪਣੀ ਰੀੜ੍ਹ ਦੀ ਟੁੱਟੀ ਹੱਡੀ ਦੇ ਸਮੇਂ ਸਵਾਗਤ ਕੀਤਾ। ਔਰ ਮੈਂ ਕਿਹਾ ਜਿਹੜੇ ਸਵਾਗਤ ਕਰ ਰਹੇ ਆ, ਉਹੀ ਵੱਡੀਆਂ ਵੱਡੀਆਂ ਗਵਾਹੀਆਂ ਦੇ ਨਾਲ ਖੜੇ ਹੁੰਦੇ ਆ। ਔਰ ਜਿਹੜੇ ਮੂੰਹ ਬੰਦ ਰੱਖਦੇ ਆ, ਹੱਥ ਬੰਦ ਰੱਖਦੇ ਆ, ਉਹ ਫਿਰ ਲੇਟ ਹੈ, ਪਤਾ ਨਹੀਂ ਕਦੋਂ ਵਾਰੀ ਆਏਗੀ। ਪਰ ਜਿਹੜੇ ਉਛਲਦੇ ਆ, ਜਿਹੜੇ ਨੱਚਦੇ ਆ, ਜਿਹੜੇ ਸਵਾਗਤ ਕਰਦੇ ਆ, ਪਰਵਾਹ ਨਹੀਂ ਕਰਦੇ ਕਿਸੇ ਦੀ, ਫਿਰ ਪਰਮੇਸ਼ਰ ਵੀ ਨਹੀਂ ਪਰਵਾਹ ਕਰਦਾ ਕਿਸੇ ਦੁਸ਼ਟ ਆਤਮਾ ਦੀ। ਉਹ ਤੁਹਾਨੂੰ ਤੁਹਾਡਾ ਚਮਤਕਾਰ ਦਿੰਦਾ ਹੈ। ਉਹ ਕੋਈ ਪਰਵਾਹ ਨਹੀਂ ਕਰਦਾ ਕਿ ਡਾਕਟਰਾਂ ਨੇ ਕੀ ਕਿਹਾ ਤੁਹਾਡੇ ਗਰਭ 'ਚ, ਇਹਦੇ ਰਸੌਲੀ, ਇਹਦੀਆਂ ਟਿਊਬਾਂ ਬੰਦ। ਜਦੋਂ ਤੁਸੀਂ ਪਰਵਾਹ ਨਹੀਂ ਕਰਦੇ ਜ਼ਮਾਨੇ ਦੀ, ਤੁਸੀਂ ਪਰਵਾਹ ਨਹੀਂ ਕਰਦੇ ਆਪਣੇ ਸਰੀਰ ਦੀ, ਤੁਸੀਂ ਪਰਵਾਹ ਨਹੀਂ ਕਰਦੇ ਮੌਸਮ ਦੀ, ਤੁਸੀਂ ਪਰਵਾਹ ਨਹੀਂ ਕਰਦੇ ਦਿਨ ਰਾਤ ਦੀ, ਹਨੇਰੇ ਸਵੇਰੇ ਦੀ, ਵੇਲੇ ਕੁਵੇਲੇ ਦੀ, ਟਾਈਮ ਦੀ, ਤੇ ਫਿਰ ਉਹ ਵੀ ਨਹੀਂ ਪਰਵਾਹ ਕਰਦਾ, ਉਹ ਵੀ ਤੁਹਾਨੂੰ ਗਵਾਹੀ ਦੇ ਨਾਲ ਖੜਾ ਕਰਦਾ। ਇਸ ਲਈ ਜਦੋਂ ਆ ਜਾਂਦੇ ਆ, ਘਰੋਂ ਤੁਰਦੇ ਆ, ਆਪਣੇ ਸ਼ਬਦ ਬੋਲ ਕੇ ਤੁਰੋ ਤੇ ਰਾਹ ਚੋਂ ਸ਼ਬਦ ਬੋਲਦੇ ਆਓ ਆਪਣੀ ਚੰਗਾਈ ਦੇ, ਆਪਣੇ ਛੁਟਕਾਰੇ ਦੇ, ਤੇ ਫਿਰ ਇੱਥੇ ਹੀ ਗਵਾਹੀਆਂ ਦੇ ਨਾਲ, ਢੋਲਾਂ ਦੇ ਨਾਲ ਖੜੇ ਹੋਣਾ। ਅੱਜ ਮਾਤਾ ਦੀ ਖੁਸ਼ੀ ਸਾਂਭੀ ਨਹੀਂ ਜਾਂਦੀ। ਔਰ ਸਭ ਤੋਂ ਖੁਸ਼ੀ ਮੈਨੂੰ ਆ ਕਿ ਆਪਾਂ ਇੱਕ ਜਿਹੜੀ ਗੱਲ ਕਰਦੇ ਆ ਕਿ ਅਸੀਂ ਸੰਭਾਲਾਂਗੇ ਪਰਿਵਾਰਾਂ ਨੂੰ, ਜਿਹੜਾ ਵੀ ਦੁਖੀ ਆ, ਆ ਜਾਓ, ਕੋਈ ਗੱਲ ਨਹੀਂ, ਕਿ ਅੱਜ ਪਰਮੇਸ਼ਵਰ ਨੇ ਉਹਨੂੰ ਸੰਭਾਲਿਆ ਵੀ ਮਾਤਾ ਨੂੰ।
ਔਰ ਅੱਜ ਖੁਸ਼ੀ ਦੇ ਨਾਲ ਉਹਨਾਂ ਦਾ ਬੇਟਾ ਵੀ ਆਇਆ ਤੇ ਹੁਣ ਆਪਣੇ ਘਰ ਵੀ ਚਲੇ ਗਏ ਆ ਪਿਛਲੇ ਹਫਤੇ। ਅੱਜ ਘਰ ਤੋਂ ਆਏ ਆ, ਬੇਟਾ ਵੀ ਆਇਆ, ਉਹ ਸਾਰੀ ਦੁਸ਼ਟ ਆਤਮਾ ਨੂੰ ਛੱਡ ਕੇ ਚਲੇ ਗਈ। ਚੁੱਕੋ ਆਪਣੇ ਹੱਥਾਂ ਨੂੰ। ਅੱਜ ਵੀ, ਅੱਜ ਵੀ, ਅੱਜ ਵੀ ਮਹਾ ਅਭਿਸ਼ੇਕ ਦਾ ਪਰਮੇਸ਼ਵਰ ਅੱਜ ਵੀ ਤੁਹਾਨੂੰ ਵੱਡਾ ਚਮਤਕਾਰ ਦੇ ਕੇ ਭੇਜਣਾ ਉਹਨੇ। ਵੱਡਾ ਵੱਡਾ ਚਮਤਕਾਰ। ਜਿਹੜੇ ਜਿਹੜੇ ਲੈਣਾ ਚਾਹੁੰਦੇ ਆ ਚਮਤਕਾਰ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਹਿਲਾਓ ਆਪਣੇ ਹੱਥਾਂ ਨੂੰ, ਸਵਾਗਤ ਕਰੋ ਪਵਿੱਤਰ ਆਤਮਾ ਜੀ ਦਾ। ਕਿਉਂ? ਕਿਉਂਕਿ ਜਦੋਂ ਅੱਜ ਸਵਾਗਤ ਕਰੋਗੇ, ਉਹ ਤੁਹਾਡੇ ਕਲੇਸ਼ ਅੱਜ ਖਤਮ ਕਰਕੇ ਭੇਜੂਗਾ, ਤੁਹਾਨੂੰ ਤੁਹਾਨੂੰ ਨਵਾਂ ਕਰ ਦੇਗਾ, ਉਹ ਨਵਾਂ ਕਰ ਦੇਗਾ। ਜਿੱਥੇ ਜਿੱਥੇ ਮੁਸ਼ਕਿਲਾਂ 'ਚ ਫਸੇ ਆ, ਸਵਾਗਤ ਕਰੋ ਪਵਿੱਤਰ ਆਤਮਾ ਜੀ ਦਾ। ਬੋਲੋ, ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ।
ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ।
ਸਵਾਗਤ ਹੈ।
ਸਵਾਗਤ ਹੈ।
ਸਵਾਗਤ ਹੈ।
ਸਵਾਗਤ ਹੈ।
ਬੋਲੋ, ਬੋਲੋ, ਬੋਲੋ ਆਪਣੇ ਮੁਖ ਚੋਂ, ਮੈਂ ਸੁਣਨਾ ਚਾਹੁੰਦਾ ਤੁਹਾਡੀ ਆਵਾਜ਼।
ਸਵਾਗਤ ਹੈ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ, ਸਵਾਗਤ ਹੈ, ਸਵਾਗਤ ਹੈ ਪਵਿੱਤਰ ਆਤਮਾ ਜੀ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ, ਸਵਾਗਤ ਹੈ, ਸਵਾਗਤ।
ਕਿਉਂਕਿ ਜਿੰਨਾ ਚਿਰ ਤੁਸੀਂ ਮੁਖ ਚੋਂ ਨਾ ਬੋਲਿਆ,
ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੈ।
ਓਨਾ ਚਿਰ ਤੁਸੀਂ ਵੇਟ ਕਰਦੇ ਰਹਿ ਜਾਣਾ, ਤੁਸੀਂ ਇੰਤਜ਼ਾਰ ਕਰਦੇ ਰਹਿ ਜਾਣਾ। ਤੁਸੀਂ ਸ਼ੋਰੂਮ 'ਚ ਖੜੇ ਰਹੋ ਜਾ ਕੇ, ਚਾਹੇ ਡਾਇਮੰਡ ਵਾਲੇ ਸ਼ੋਰੂਮ 'ਚ, ਗੋਲਡ ਵਾਲੇ ਚਲੇ ਜਾਓ, ਹੀਰਿਆਂ ਦੇ ਸ਼ੋਰੂਮ 'ਚ ਚਲੇ ਚਲੇ ਜਾਓ, ਜਿੰਨਾ ਚਿਰ ਬੋਲੋਗੇ ਨਹੀਂ ਮੈਨੂੰ ਕਿਹੜਾ ਮੁੰਦਰੀ ਚਾਹੀਦੀ ਹੈ, ਕੜਾ ਚਾਹੀਦਾ ਹੈ, ਵਾਲੀਆਂ ਚਾਹੀਦੀਆਂ, ਝੁਮਕੇ ਚਾਹੀਦੀਆਂ, ਕਿੱਦਾਂ ਦੇ ਦੇਗਾ ਸੁਨਿਆਰਾ? ਪਰਮੇਸ਼ਵਰ ਤਿਆਰ ਹੈ ਤੁਹਾਡਾ ਚਮਤਕਾਰ ਦੇਣ ਦੇ ਲਈ, ਪਰ ਪਰ ਮਿਲਦਾ ਕਿਹਨਾਂ ਨੂੰ ਹੈ? ਜਿਹੜੇ ਉਹਦੇ ਅੱਗੇ ਬੋਲਦੇ ਆ ਤੇ ਦੁਹਾਈ ਦਿੰਦੇ ਆ। ਚੁੱਕੋ ਆਪਣੇ ਹੱਥਾਂ ਨੂੰ, ਤਾਲੀਆਂ ਦੇ ਨਾਲ ਜ਼ੋਰਦਾਰ ਤਾਲੀ ਵਜਾ ਕੇ ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ। ਤੁਹਾਨੂੰ ਪਤਾ ਨਹੀਂ ਜਦੋਂ ਪਵਿੱਤਰ ਆਤਮਾ ਜੀ ਆ ਗਿਆ, ਉਹਨੇ ਕੀ ਕੁਝ ਕਰ ਦੇਣਾ ਤੁਹਾਡੀ ਲਾਈਫ 'ਚ। ਇਸੇ ਲਈ ਪ੍ਰਭੂ ਯਿਸੂ ਜੀ ਨੇ ਕਿਹਾ ਸੀ, ਜਿੰਨਾ ਚਿਰ ਪਵਿੱਤਰ ਆਤਮਾ ਜੀ ਆਵੇ ਨਾ, ਓਨਾ ਚਿਰ ਸ਼ਹਿਰ ਦੇ ਅੰਦਰ ਹੀ ਰਹੋ ਤੇ ਬਾਹਰ ਨਾ ਜਾਇਓ। ਔਰ ਜਦੋਂ ਪਵਿੱਤਰ ਆਤਮਾ ਜੀ ਆਏ ਆ, ਉਸ ਦਿਨ ਦਿਨ ਤੋਂ ਲੈ ਕੇ ਅੱਜ ਤੱਕ ਪਰਮੇਸ਼ਰ ਪ੍ਰਭੂ ਯਿਸੂ ਦੇ ਲੋਕਾਂ ਦੀ ਜ਼ਿੰਦਗੀ ਦੇ ਅੰਦਰ ਚਮਤਕਾਰ ਹੀ ਚਮਤਕਾਰ, ਗਵਾਹੀਆਂ ਤੇ ਗਵਾਹੀਆਂ, ਛੁਟਕਾਰਿਆਂ ਤੇ ਛੁਟਕਾਰੇ ਹੁੰਦੇ ਜਾ ਰਹੇ ਆ। ਅੱਜ ਤੁਸੀਂ ਛੁਟਕਾਰਾ ਲੈਣ ਆਏ ਆ। ਜਿਹੜੇ ਜਿਹੜੇ ਛੁਟਕਾਰਾ ਲੈਣ ਆਏ ਆ, ਮੇਰਾ ਪਰਮੇਸ਼ਵਰ ਛੁਟਕਾਰੇ ਵੀ ਚਮਤਕਾਰਾਂ ਦੇ ਰੂਪ ਚ ਕਰਦਾ ਉਹ।
ਹਾਲੇਲੂਇਆ।
ਜਿਹੜਾ ਜਿਹੜਾ ਕੰਮ ਹੋਣ ਨਹੀਂ ਵਾਲਾ, ਉਹਨੂੰ ਕਰਕੇ ਦੇ ਦਿੰਦਾ ਮੇਰਾ ਪਰਮੇਸ਼ਵਰ।
ਹਾਲੇਲੂਇਆ।
ਆਪਣੇ ਹੱਥਾਂ ਨੂੰ ਔਰ ਉਛਲਦੇ ਹੋਏ, ਜੰਪ ਲਗਾਉਂਦੇ ਹੋਏ ਪ੍ਰਭੂ ਯਿਸੂ ਦਾ ਸਵਾਗਤ ਕਰੋ, ਕਿਉਂਕਿ ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ। ਉਛਲਦੇ ਹੋਏ ਸਵਾਗਤ ਕਰੋ ਤਾਲੀ ਵਜਾ ਕੇ ਪ੍ਰਭੂ ਯਿਸੂ ਮਸੀਹ ਜੀ ਦਾ, ਪ੍ਰਭੂ ਯਿਸੂ ਮਸੀਹ ਜੀ ਦਾ। ਕਿਉਂ? ਕਿਉਂਕਿ ਪ੍ਰਭੂ ਯਿਸੂ ਜੋ ਕਹਿੰਦੇ ਆ, ਉਹ ਕਰਕੇ ਵਿਖਾਉਂਦੇ ਆ, ਕਰਕੇ।
ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ। ਫਸਿਆ ਸੀ ਵਿੱਚ ਗੁਨਾਹਾਂ ਦੇ, ਫਸਿਆ
ਸੀ ਵਿੱਚ ਗੁਨਾਹ ਦੇ,
ਫਸਿਆ ਸੀ ਵਿੱਚ ਤੂੰ ਰੋਗਾਂ ਦੇ,
ਫਸਿਆ ਸੀ ਵਿੱਚ ਗੁਨਾਹ ਦੇ,
ਤੈਨੂੰ ਛੁਡਾਉਣ ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਆ
ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਕਰੋ, ਕਰੋ, ਕਰੋ।
ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ।
ਜਦੋਂ ਤੁਸੀਂ ਸਵਾਗਤ ਕਰ ਰਹੇ ਹੋ ਉਛਲ ਕੇ, ਜ਼ਮੀਨੀ ਪ੍ਰਭਾਵ ਸੁਣੋ, ਜਦੋਂ ਤੁਸੀਂ ਉਛਲ ਕੇ ਸਵਾਗਤ ਕਰ ਰਹੇ ਆ ਜੰਪ ਲਗਾ ਕੇ, ਜ਼ਮੀਨੀ ਪ੍ਰਭਾਵ ਟੁੱਟ ਰਿਹਾ ਤੁਹਾਡੇ ਤੋਂ। ਜ਼ਮੀਨੀ ਭਾਵ ਧਰਤੀ ਦਾ ਪ੍ਰਭਾਵ। ਧਰਤੀ ਦਾ ਕੀ ਪ੍ਰਭਾਵ? ਕਿ ਨਹੀਂ ਜੀ ਹੁਣ ਇਹ ਗਰੀਬ ਹੀ ਰਹਿਣੇ ਆ ਸਦਾ। ਧਰਤੀ ਦਾ ਕੀ ਪ੍ਰਭਾਵ? ਨਹੀਂ ਜੀ ਇਹ ਨਾ ਦਿਲ ਦਾ ਰੋਗ ਪੀੜ੍ਹੀਆਂ ਤੋਂ ਆ। ਧਰਤੀ ਦਾ ਪ੍ਰਭਾਵ ਕਿ ਨਹੀਂ ਜੀ ਇਹਨਾਂ ਦੇ ਬੱਚੇ ਨਾ ਲੇਟ ਹੀ ਹੁੰਦੇ ਆ। ਧਰਤੀ ਦਾ ਪ੍ਰਭਾਵ, ਉਹ ਨਹੀਂ ਨਹੀਂ ਇਹਦਾ ਦਾਦਾ ਵੀ ਏਦਾਂ ਹੀ ਮਰਿਆ ਸੀ। ਧਰਤੀ ਦਾ ਪ੍ਰਭਾਵ ਕਿ ਜਾਦੂ ਟੂਣਾ। ਧਰਤੀ ਦਾ ਪ੍ਰਭਾਵ ਜਾਦੂ ਟੂਣਾ। ਤੁਹਾਡੀ ਮਿੱਟੀ ਤੇ, ਕੱਪੜੇ ਤੇ, ਕਾਗਜ਼ ਤੇ, ਤੁਹਾਡੇ ਕੱਪੜਿਆਂ ਦੇ, ਫੋਟੋ ਦੇ, ਉਹ ਧਰਤੀ ਦੇ ਪ੍ਰਭਾਵ ਆ। ਕਈਆਂ ਨੂੰ ਲੱਗਦਾ ਜਦੋਂ ਕਿਹਾ ਜਾਂਦਾ ਮਿੱਟੀ ਤੇ ਜਾਦੂ ਟੂਣਾ। ਪਾਸਟਰ ਮੁਖਤਿਆਰ ਜੀ, ਉਹ ਲੰਗਰ ਚ ਸੇਵਾ ਉਹਨਾਂ ਦੀ, ਉਹਨਾਂ ਨੇ ਭੇਜਿਆ ਮੈਨੂੰ ਉਦਣ ਪਰਸੋਂ, ਕਹਿੰਦੇ ਤੁਸੀਂ ਮਿੱਟੀ ਦਾ ਕਿੰਨੇ ਜਾਦੂ ਟੂਣਾ, ਉਹ ਪੱਟਣ ਲੱਗੇ ਸੀ ਆਪਣਾ ਲਸਣ, ਔਰ ਉੱਥੇ ਜਦੋਂ ਸ਼ੁਰੂ ਕੀਤਾ ਉਹ ਜਾਦੂ ਟੂਣਾ ਪੱਟਿਆ ਮਿੱਟੀ ਚੋਂ। ਕਹਿੰਦੇ ਉਹ ਕਹਿੰਦੇ ਜਦੋਂ ਸੁਣਦੇ ਸੀਗੇ ਜਿਹੜੇ ਜਾਦੂ ਟੂਣੇ ਮਿੱਟੀ 'ਚ ਕੀਤੇ ਗਏ, ਮਿੱਟੀ ਤੇ ਕੀਤੇ ਗਏ, ਕਹਿੰਦੇ ਉਦੋਂ ਸਮਝ ਨਹੀਂ ਆਉਂਦਾ ਸੀ, ਪਰ ਅੱਜ ਜਦੋਂ ਸਾਡੀ ਮਿੱਟੀ ਚੋਂ ਨਿਕਲਿਆ ਇੱਥੋਂ ਜ਼ਮੀਨ ਚੋਂ, ਤੇ ਅੱਜ ਸਮਝ ਆਇਆ। ਉਹ ਪ੍ਰਭਾਵ ਜ਼ਮੀਨੀ ਜਿਹੜੇ ਤੁਹਾਡੇ ਨਾਲ ਜੁੜੇ ਆ, ਉਹ ਜਦੋਂ ਤੁਸੀਂ ਉਛਲ ਕੇ ਸਵਾਗਤ ਕਰੋਗੇ, ਉਹ ਸਵਰਗ ਵਾਲੇ ਦਾ ਪ੍ਰਭਾਵ ਆਏਗਾ ਤੁਹਾਡੇ ਤੇ, ਜ਼ਮੀਨੀ ਪ੍ਰਭਾਵ ਟੁੱਟ ਜਾਣਗੇ।
ਉਹ ਜ਼ਮੀਨੀ ਪ੍ਰਭਾਵ, ਲੜਾਈ ਝਗੜਾ, ਨਸ਼ੇ, ਉਹ ਜ਼ਮੀਨੀ ਪ੍ਰਭਾਵ ਟੁੱਟ ਜਾਣਗੇ। ਇਸ ਲਈ ਕਰੋ ਸਵਾਗਤ ਉਛਲਦੇ ਹੋਏ ਪ੍ਰਭੂ ਯਿਸੂ ਜੀ ਦਾ ਔਰ ਬੋਲੋ ਮੁਖ ਚੋਂ, ਪਰਮੇਸ਼ਵਰ, ਜੀਵਿਤ ਪਰਮੇਸ਼ਵਰ ਪ੍ਰਭੂ ਯਿਸੂ ਜੀ, ਤੁਸੀਂ ਜੋ ਕਹਿੰਦੇ ਆ ਉਹ ਕਰਦੇ ਆ, ਮੈਂ ਵਿਸ਼ਵਾਸ ਕਰਦਾ ਪਰਮੇਸ਼ਵਰ।
ਤੁਸੀਂ ਜੋ ਕਹਿੰਦੇ ਉਹ ਕਰਦੇ ਆ। ਵਿਸ਼ਵਾਸ ਕਰਦਾ ਪਰਮੇਸ਼ਵਰ।
ਬੋਲੋ, ਬੋਲੋ, ਬੋਲੋ ਉਛਲਦੇ ਹੋਏ। ਉਹ ਉਹ ਤੁਹਾਡੇ ਮਿੱਟੀ ਦੇ ਪ੍ਰਭਾਵ, ਤੁਹਾਡੇ ਜ਼ਮੀਨ ਦੇ ਪ੍ਰਭਾਵ, ਜਿਨ੍ਹਾਂ ਨੇ ਤੁਹਾਨੂੰ ਗਰੀਬ, ਬਿਮਾਰੀ, ਪਰੇਸ਼ਾਨੀ, ਲੜਾਈ ਝਗੜਾ, ਪਤੀ ਪਤਨੀ ਦਾ ਕਲੇਸ਼, ਬੱਚਿਆਂ ਨੂੰ ਨਸ਼ੇ, ਨੌਜਵਾਨਾਂ ਨੂੰ ਉਹਦੇ ਖੂਨ 'ਚ ਰਚ ਚੁੱਕੇ ਆ ਨਸ਼ੇ। ਅੱਜ ਜਦੋਂ ਤੁਸੀਂ ਉਛਲ ਕੇ ਸਵਾਗਤ ਕਰ ਰਹੇ ਆ, ਅੱਜ ਜ਼ਮੀਨੀ ਪ੍ਰਭਾਵ ਟੁੱਟ ਰਹੇ ਹੈ। ਉਹ ਉਹ ਜ਼ਮੀਨੀ ਪ੍ਰਭਾਵ ਗਰਭ 'ਚ ਟੁੱਟ ਰਹੇ ਅੱਜ। ਤੁਹਾਨੂੰ ਜ਼ਮੀਨ ਤੋਂ ਜੋੜਿਆ ਗਿਆ ਕਿ ਨਹੀਂ, ਇਹ ਧਰਤੀ ਤੇ ਤੁਹਾਨੂੰ ਕਾਮਯਾਬ ਨਹੀਂ ਹੋਣ ਦੇਣਾ। ਮੈਂ ਕਿਹਾ ਜਿਹੜੇ ਉਛਲ ਰਹੇ ਆ, ਉਹ ਪੈਰਾਂ ਥੱਲੇ ਦੱਬਿਆ ਜਾ ਰਿਹਾ ਪ੍ਰਭਾਵ ਉਹਨਾਂ ਦੇ।
ਆਮੀਨ।
ਯੈਸ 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 ਯੈਸ। ਜਿਹੜਾ ਖੂਨ 'ਚ ਗੰਦਾ ਪ੍ਰਭਾਵ ਹੈ, ਅੱਜ ਸਵਾਗਤ ਕਰਦੇ ਹੀ ਉਹ ਪ੍ਰਭਾਵ ਖਤਮ ਹੋ ਜਾਏਗਾ। ਖੂਨ 'ਚ ਖੂਨ 'ਚ ਜਿਹੜਾ ਗੰਦਾ ਪ੍ਰਭਾਵ ਹੈ, ਨਸ਼ਿਆਂ ਦਾ ਗੰਦਾ ਪ੍ਰਭਾਵ ਹੈ, ਅੱਜ ਖਤਮ ਹੋ ਜਾਏਗਾ ਤੁਹਾਡੇ ਜੀਵਨ 'ਚੋਂ। ਜਿਹੜੇ ਜਿਹੜੇ ਸਵਾਗਤ ਕਰ ਰਹੇ ਆ, ਉਹ ਹੁਣੇ ਗਵਾਹੀਆਂ ਨੂੰ ਪਾ ਰਹੇ ਆਪਣੀਆਂ। ਤੁਹਾਡੀਆਂ ਨਾੜਾਂ ਬਲੌਕ ਸੀ ਲੱਤ ਦੀਆਂ, ਉਹ ਠੀਕ ਹੋ ਚੁੱਕੀਆਂ। ਤੁਹਾਡੇ ਦਰਦ ਹੁੰਦਾ ਸੀ ਖੱਬੀ ਸਾਈਡ, ਹਟ ਚੁੱਕਾ। ਆਪਣੀਆਂ ਬਾਹਾਂ ਹਿਲਾਓ। ਐਮਰਜੈਂਸੀ 'ਚ ਨਹੀਂ ਉੱਠਿਆ ਜਾਂਦਾ, ਉਠਾਓ ਉਹਨਾਂ ਨੂੰ। ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਕਿਉਂਕਿ ਸਵਾਗਤ ਕਰਨ ਦਾ ਨਤੀਜਾ ਹੀ ਵੱਡੇ ਚਮਤਕਾਰ ਆ। ਸਵਾਗਤ ਕਰਨ ਦਾ ਨਤੀਜਾ, ਸਵਾਗਤ ਕਰਨ ਦਾ, ਕਿਉਂਕਿ ਤੁਹਾਡੀਆਂ ਕਈ ਮਹੀਨਿਆਂ ਦੀਆਂ ਜਿਹੜੀਆਂ ਪ੍ਰਾਰਥਨਾਵਾਂ, ਸੁਣੋ, ਬਾਈਬਲ ਦੇ ਅੰਦਰ ਬੜੇ ਲੋਕਾਂ ਨੇ ਪਰਮੇਸ਼ਵਰ ਦਾ ਸਵਾਗਤ ਕਰਕੇ ਹੀ ਆਪਣਾ ਚਮਤਕਾਰ ਪਾਇਆ। ਤੇ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਬਹੁਤ ਕੀਮਤੀ ਗੱਲ ਕਿ ਜਿਹੜੀਆਂ ਤੁਸੀਂ ਮਹੀਨੇ ਪਹਿਲਾਂ ਪ੍ਰਾਰਥਨਾਵਾਂ ਕੀਤੀਆਂ, ਤੁਹਾਨੂੰ ਲੱਗਦਾ ਉਹ ਸੁਣੀਆਂ ਨਹੀਂ ਗਈਆਂ, ਪਰ ਜਦੋਂ ਤੁਸੀਂ ਸਵਾਗਤ ਕਰਦੇ ਆ, ਉਹ ਮਹੀਨੇ ਪੁਰਾਣੀਆਂ ਪੈਂਡਿੰਗ ਪਈਆਂ ਪ੍ਰਾਰਥਨਾਵਾਂ ਦੇ ਉੱਤਰ ਆਉਂਦੇ ਆ। ਉਹ ਪ੍ਰਾਰਥਨਾਵਾਂ ਜਿਹੜੀਆਂ ਮਹੀਨਿਆਂ ਤੋਂ ਤੁਹਾਨੂੰ ਲੱਗਦਾ ਨਹੀਂ ਸੁਣੀਆਂ ਗਈਆਂ, ਉਹ ਜਦੋਂ ਤੁਸੀਂ ਸਵਾਗਤ ਕਰਦੇ ਆ, ਉਹਨਾਂ ਦੇ ਉੱਤਰ ਉਦਣ ਹੀ ਆ ਜਾਂਦੇ ਆ।
ਆਮੀਨ।
ਪਰ ਅਸਲ 'ਚ ਜੋ ਤੁਹਾਡੀਆਂ ਪ੍ਰਾਰਥਨਾਵਾਂ ਨਹੀਂ ਕਰ ਸਕਦੀਆਂ, ਉਹ ਤੁਹਾਡਾ ਸਵਾਗਤ ਕਰ ਦਿੰਦੀਆਂ ਸਾਰਾ ਕੁਝ। ਜਦੋਂ ਜਦੋਂ ਤੁਸੀਂ ਸਵਾਗਤ ਕਰੋਗੇ, ਤੁਹਾਡੀਆਂ ਪ੍ਰਾਰਥਨਾਵਾਂ ਡਨ ਹੋ ਜਾਣੀਆਂ ਅੱਜ।
ਕਿਉਂਕਿ ਬਾਈਬਲ ਦੇ ਅੰਦਰ ਉਹਨਾਂ ਲੋਕਾਂ ਨੇ ਸਵਾਗਤ ਕੀਤਾ, ਮਾਰਥਾ, ਮਰੀਅਮ ਔਰ ਉਸ ਮਹਿੰਗੇ ਪਰਫਿਊਮ ਨਾਲ ਸਵਾਗਤ ਕਰਨ ਵਾਲੀ ਬੀਬੀ ਨੂੰ ਜਾਣਦੇ ਆ ਸਾਰੇ, ਪਤਰਸ ਨੂੰ ਜਾਣਦੇ ਆ ਸਾਰੇ। ਬਾਈਬਲ ਦੇ ਅੰਦਰ ਹਰ ਉਹ ਜਨ ਨੂੰ ਤੁਸੀਂ ਜਾਣਦੇ ਆ ਜਿਨ੍ਹਾਂ ਨੇ ਸਵਾਗਤ ਕੀਤਾ। ਕਈਆਂ ਨੇ ਹੰਝੂਆਂ ਨਾਲ ਪੈਰ ਧੋਤੇ ਐ ਤੇ ਵਾਲਾਂ ਨਾਲ ਪੂੰਝੇ ਐ। ਉਹਨਾਂ ਨੇ ਸਵਾਗਤ ਕੀਤਾ ਔਰ ਆਪਣਾ ਵੱਡਾ ਚਮਤਕਾਰ ਪਾਇਆ। ਅੱਜ ਤਿਆਰ ਹੋ ਜਾਓ, ਅੱਜ ਤੁਹਾਡੀ ਵਾਰੀ ਹੈ।
ਆਮੀਨ।
ਅੱਜ ਤੁਹਾਡੀ ਵਾਰੀ ਹੈ।
ਆਮੀਨ।
आप अपने बड़े चमत्कार को लेने जा रहे हैं भाई। अपने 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 बच्चों का चमत्कार, अपनी नौकरी का चमत्कार, अपने गर्भ का चमत्कार, अपने फाइनेंस के बढ़ने का चमत्कार, ओ अपनी सबसे गहरी बीमारी से चंगा होने का चमत्कार लेने जा रहे हैं आज।
ਆਮੀਨ। ਆਮੀਨ। ਆਮੀਨ।
ਅੱਜ ਜਿਨ੍ਹਾਂ ਨੂੰ ਐਚ ਆਈ ਵੀ ਹੈ, ਕਾਲਾ ਪੀਲੀਆ, ਤਿਆਰ ਹੋ ਜਾਓ ਆਪਣੇ ਟੈਸਟ ਕਰਾਉਣ ਲਈ ਕੱਲ। ਜਿਨ੍ਹਾਂ ਨੂੰ ਐਚ ਆਈ ਵੀ ਹੈ, ਕਾਲਾ ਪੀਲੀਆ, ਕੱਲ ਟੈਸਟ ਕਰਾਉਣ ਲਈ ਤਿਆਰ ਹੋ ਜਾਓ, ਕਿਉਂਕਿ ਕੱਲ ਟੈਸਟ ਨਾਰਮਲ ਹੋਣਾ ਤੁਹਾਡਾ, ਨਾਰਮਲ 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 ਹੋਣਾ ਤੁਹਾਡਾ। ਜਿਨ੍ਹਾਂ ਨੂੰ ਦਿਲ ਦੇ ਰੋਗ ਹੈ, ਉਹ ਤਿਆਰ ਹੋ ਜਾਓ ਆਪਣਾ ਟੈਸਟ ਕਰਾਉਣ ਲਈ, ਕਿਉਂਕਿ ਸਟੰਟ ਪਾਉਣ ਦੀ ਲੋੜ ਨਹੀਂ ਪੈਣੀ। ਨਾੜਾਂ ਦੀ ਬਲੋਕੇਜ ਓਪਨ ਹੋ ਜਾਣੀ ਅੱਜ।
ਆਮੀਨ।
ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ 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 ਆਪਣੇ ਹੱਥਾਂ ਨੂੰ। ਅੱਜ ਜ਼ਮੀਨੀ ਪ੍ਰਭਾਵ ਤੁਹਾਡੇ ਜੀਵਨ ਚੋਂ ਖਤਮ ਹੋ ਰਿਹਾ ਹੈ।
ਆਮੀਨ।
ਚੁੱਕੋ ਆਪਣੇ ਹੱਥਾਂ ਨੂੰ, ਜ਼ੋਰਦਾਰ ਤਾਲੀ ਵਜਾ ਕੇ ਤਾਰੀਫ ਕਰੋ ਉਹ ਸਵਰਗੀ ਪ੍ਰਭਾਵ ਵਾਲੇ ਮੇਰੇ ਪ੍ਰਭੂ ਯਿਸੂ ਦੀ, ਜਿਹੜਾ ਜ਼ਮੀਨ ਦਾ ਪ੍ਰਭਾਵ ਉਹਨੇ ਜ਼ਮੀਨ 'ਚ ਦਫਨ ਕਰ ਦਿੱਤਾ ਤੇ ਸਵਰਗੀ ਪ੍ਰਭਾਵ ਲੈ ਕੇ ਜੀ ਉੱਠਿਆ ਮੁਰਦਿਆਂ ਦੇ ਵਿੱਚੋਂ, ਔਰ ਅੱਜ ਵੀ ਜ਼ਿੰਦਾ ਹੋ, ਅੱਜ ਵੀ ਜ਼ਿੰਦਾ।
ਅਭਿਸ਼ੇਕ ਆ ਆਮੀਨ।
ਕਿਉਂ? ਕਿਉਂਕਿ ਤੁਹਾਡੇ ਮੇਰੇ ਜੀਵਨਾਂ 'ਚ ਜਿਹੜਾ ਜਿਹੜਾ ਕੁਝ ਮਰਿਆ ਹੋਇਆ, ਉਹ ਮੌਤ ਦਾ ਆਤਮਾ, ਕਾਰੋਬਾਰ ਦੀ ਮੌਤ ਹੋਈ ਪਈ, ਰਿਲੇਸ਼ਨ ਦੀ ਮੌਤ ਹੋਈ ਪਈ, ਉਹਨੂੰ ਜ਼ਿੰਦਾ ਕਰਨ ਦੇ ਲਈ। ਔਰ ਅੱਜ ਉਹੀ ਚਮਤਕਾਰ ਜਿਹੜੇ ਯਰੂਸ਼ਲਮ ਦੇ ਅੰਦਰ ਕੀਤੇ, ਅੱਜ ਤੁਸੀਂ ਆਪਣੀ ਜ਼ਿੰਦਗੀ 'ਚ ਵੇਖਣ ਜਾ ਰਹੇ ਹੋ।
ਆਪਣੇ ਕਾਰੋਬਾਰ 'ਚ ਵੇਖਣ ਜਾ ਰਹੇ ਹਾਂ, ਆਪਣੇ ਬੱਚਿਆਂ 'ਚ ਵੇਖਣ ਜਾ ਰਹੇ ਹਾਂ, ਆਪਣੇ ਗਰਭ 'ਚ ਵੇਖਣ ਜਾ ਰਹੇ ਹਾਂ, ਆਪਣੇ ਫਾਈਨੈਂਸ 'ਚ ਵੇਖਣ ਜਾ ਰਹੇ ਹਾਂ।
ਆਮੀਨ। ਆਮੀਨ। ਆਮੀਨ।
ਜਿਹੜੇ ਜਿਹੜੇ ਤਿਆਰ ਹੈ, ਜਿਨ੍ਹਾਂ ਨੂੰ ਵਿਸ਼ਵਾਸ ਹੈ ਕਿ ਯਿਸੂ ਜ਼ਿੰਦਾ, ਹਿਲਾਓ ਆਪਣੇ ਹੱਥਾਂ ਨੂੰ ਔਰ ਜੰਪ ਲਗਾਉਂਦੇ ਹੋਏ ਉਹਦਾ ਸਵਾਗਤ ਕਰੋ, ਤਾਰੀਫ ਕਰਦੇ ਹੋਏ।
ਦੁਖੀਆਂ ਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ। ਹੋ ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਮਹਾ ਅਭਿਸ਼ੇਕ ਆ ਗਿਆ
है तुझको छुड़ाने को महाअभिषेक आ गया है। तुझको छुड़ा
यीशु मसीह आ गया है।
तुझको छुड़ाने को।
सारे
हालेलुया तो गाओ सारे हालेलुया, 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 तो गाओ सारे हालेलुया।
बंधन जितने भी हो पुराने आज उन्हें ये तोड़ेगा।
बंधन जितने भी हो गुनाह बोलो तोड़ेगा। अभिषेक से तोड़ेगा।
तेरी जंजीरों को आज खुदावंद
महाअभिषेक से तोड़ेगा। हो तैयार, हो तैयार, हो तैयार, हो तैयार, हो तैयार गया है, महाअभिषेक आ गया है तुझको छुड़ाने को।
ਆਪਣੇ ਹੱਥਾਂ चलो, चलो।
महाअभिषेक आ गया है तुझको छुड़ाने को।
यीशु मसीह आ गया है।
तुझको छुड़ाने को यीशु मसीह आ गया है तुझको छुड़ाने को। तो गाओ सारे हालेलुया, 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 तो गाओ सारे हालेलुया।
ਜਿਵੇਂ ਜਿਵੇਂ ਤੁਸੀਂ ਉਹਦਾ ਸਵਾਗਤ ਕਰ ਰਹੇ ਆ, ਉਹ ਜ਼ਮੀਨੀ ਪ੍ਰਭਾਵ, ਸਭ ਦੁਸ਼ਟ ਆਤਮਾਵਾਂ ਤੁਹਾਨੂੰ ਛੱਡ ਕੇ ਜਾ ਰਹੀਆਂ ਅੱਜ। ਜ਼ੋਰਦਾਰ ਤਾਲੀ ਵਜਾ ਕੇ ਉਹਦਾ ਸਵਾਗਤ ਕਰਦੇ ਹੋਏ ਬੈਠ ਜਾਓ ਆਪਣੇ ਸਥਾਨ ਦੇ ਉੱਤੇ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ।
ਉਠਾਓ, ਉਠਾਓ ਸਭ ਜਣ ਆਪਣੇ ਹੱਥਾਂ ਨੂੰ। ਬੋਲਦੇ ਹੋਏ ਨਹੀਂ ਬੈਠਣਾ, ਉਹਦੀ ਤਾਰੀਫ ਕਰਦੇ ਹੋਏ ਬੈਠਣਾ।
ਹੋ ਤਿਆਰ ਹੁਆ ਗਿਆ ਹੈ,
ਹਾਂ, ਕਿਉਂਕਿ ਜਿੱਥੇ ਤੁਸੀਂ ਮੈਂ ਬੈਠੇ ਆ, ਲਿਖਿਆ ਜਦੋਂ ਉਹਦੀ ਉਸਤਤ ਹੁੰਦੀ ਹੈ, ਉਸਤਤਾਂ 'ਚ ਵਸਣ ਵਾਲਾ ਪਰਮੇਸ਼ਵਰ
ਆ ਗਿਆ ਹੈ
ਉਹ ਬਿਰਾਜਮਾਨ ਹੋ ਜਾਂਦਾ ਆਗੇ।
ਛੁੜਾਨੇ ਕੋ।
ਉਹ ਉਤਰ ਆਇਆ ਤੁਹਾਡੇ ਮੇਰੇ ਵਿਚਕਾਰ ਔਰ ਅੱਜ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਚਮਤਕਾਰ ਤੁਹਾਨੂੰ ਦੇ ਕੇ ਭੇਜੇਗਾ ਉਹ।
ਆਮੀਨ।
ਅੱਜ ਦੁਸ਼ਟ ਆਤਮਾਵਾਂ ਦੀ ਖੈਰ ਨਹੀਂ ਹੈ।
ਆਮੀਨ।
ਓਏ ਸ਼ੈਤਾਨ, ਤੂੰ ਮੇਰੀ ਆਵਾਜ਼ ਨੂੰ ਸੁਣਦਾ ਪਛਾਣਦਾ, ਅੱਜ ਤੇਰੀ ਖੈਰ ਨਹੀਂ ਓਏ।
ਆਮੀਨ।
ਤੂੰ ਬਹੁਤ ਭਰਮਾ ਲਿਆ, ਬਹੁਤ ਨੁਕਸਾਨ ਕਰਤਾ ਯਿਸੂ ਦੇ ਲੋਕਾਂ ਦਾ, ਪਰ ਅੱਜ ਹੁਣ ਤੇਰਾ ਆਖਰੀ ਦਿਨ ਓਏ।
ਆਮੀਨ।
ਤੂੰ ਜਿੱਥੇ ਜਿੱਥੇ ਵੀ ਹੈ, ਅੱਜ ਬਾਹਰ ਆ ਜਾ, ਬਾਹਰ ਆ ਜਾ।
ਆਮੀਨ।
ਤੂੰ ਜਿੱਥੇ ਜਿੱਥੇ ਵੀ ਹੈ, ਬਾਹਰ ਆ ਜਾ। ਤੂੰ ਜਿੱਥੇ ਜਿੱਥੇ ਵੀ ਹੈ, ਇਹਨਾਂ ਦੇ ਗਰਭ 'ਚ ਹੈ, ਇਹਨਾਂ ਦੇ ਸਰੀਰ 'ਚ ਹੈ, ਇਹਨਾਂ ਦੇ ਲੀਵਰ 'ਚ ਹੈ, ਇਹਨਾਂ ਦੀਆਂ ਹੱਡੀਆਂ 'ਚ ਹੈ, ਬਾਹਰ ਆ ਜਾ।
ਆਮੀਨ।
ਚੱਲ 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 ਚੱਲ, ਮੇਰੀ ਆਵਾਜ਼ ਨੂੰ ਸੁਣ ਓਏ। ਔਰ ਚੀਖ ਚਿੱਲਾ। ਇਹਨਾਂ ਨੇ ਮੇਰੇ ਪ੍ਰਭੂ ਯਿਸੂ ਦਾ ਸਵਾਗਤ ਕੀਤਾ ਹੈ, ਇਹਨਾਂ ਨੇ ਪ੍ਰਭੂ ਯਿਸੂ ਦਾ ਸਵਾਗਤ ਕੀਤਾ ਹੈ। ਜਿਹੜੇ ਹੁਣ ਵੀ ਕਰ ਰਹੇ ਹੈ, ਉਹ ਆਜ਼ਾਦ ਹੋ ਰਹੇ, ਉਹ ਆਜ਼ਾਦ ਹੋ ਰਹੇ। ਅੱਜ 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 ਚਮਤਕਾਰੀ ਸੰਡੇ। ਤੁਹਾਡੇ ਅੰਦਰ ਜਿੰਨੇ ਜਾਦੂ ਟੂਣੇ ਹੈ, ਅੱਜ ਉਹ ਜਾਦੂ ਟੂਣੇ ਬਾਹਰ ਆਉਣੇ ਤੁਹਾਡੇ ਜੀਵਨ ਚੋਂ, ਉਲਟੀਆਂ ਦੇ ਦੁਆਰਾ,
ਅਭਿਸ਼ੇਕ।
ਲੂਜ਼ ਮੋਸ਼ਨ ਦੇ ਦੁਆਰਾ, ਯੂਰਨ ਦੇ ਦੁਆਰਾ। ਭਾਰ ਪਏਗਾ ਤੁਹਾਨੂੰ, ਯੂਰਨ ਦਾ ਪ੍ਰੈਸ਼ਰ ਆਏਗਾ, ਰਸੌਲੀ ਅੱਜ ਹੀ ਨਿਕਲਣੀ ਹੈ।
ਆਮੀਨ। ਹੋ ਤਿਆਰ, ਹੋ ਤਿਆਰ।
ਹਾਲੇਲੂਇਆ।
ਹਾਲੇਲੂਇਆ।
ਸੰਤ ਜੀ, ਇਸ ਭਾਈ ਦੀ ਬਹੁਤ ਅਦਭੁਤ ਟੈਸਟਮਨੀ ਹੈ।